ਪੰਜਾਬ ਦੇ ਵਿੱਚ ਝੋਨੇ ਦੀ ਲਵਾਈ ਦੇ ਲਈ ਪੰਜਾਬ ਸਰਕਾਰ ਵੱਲੋਂ 15 ਜੂਨ ਦੀ ਤਾਰੀਖ ਨਿਰਧਾਰਿਤ ਕੀਤੀ ਗਈ ਸੀ। ਕਿਸਾਨਾਂ ਨੂੰ 8 ਘੰਟੇ ਬਿਜਲੀ ਦੇਣ ਦਾ ਵਾਅਦਾ ਕੀਤਾ ਗਿਆ, ਪਰ ਜੇਕਰ ਕਿਸਾਨਾਂ ਦੀ ਮੰਨੀਏ ਤਾਂ ਉਹਨਾਂ ਨੂੰ 1 ਘੰਟਾ ਬਿਜਲੀ ਦਿੱਤੀ ਜਾ ਰਹੀ ਹੈ, ਜਿਸ ਦੇ ਚੱਲਦੇ ਅੱਜ ਕਿਸਾਨਾਂ ਵੱਲੋਂ ਪੱਟੀ ਹਲਕੇ ਦੇ ਪਿੰਡ ਸਬਰਾ ਦੇ ਬਿਜਲੀ ਘਰ ਦਾ ਘਿਰਾਓ ਕੀਤਾ ਗਿਆ। ਇਸ ਮੌਕੇ kisan union ਦੇ ਆਗੂਆਂ ਨੇ ਦੱਸਿਆ ਕਿ ਉਹਨਾਂ ਨੂੰ ਬਿਜਲੀ ਪੂਰੀ ਨਾ ਮਿਲਣ ਕਰਕੇ ਉਹਨਾਂ ਦਾ ਝੋਨਾ ਖੇਤਾਂ ਦੇ ਵਿੱਚ ਸੁੱਕ ਰਿਹਾ ਹੈ। ਉਹਨਾਂ ਕਿਹਾ ਹੈ ਕਿ ਸਰਕਾਰਾਂ ਵੱਲੋਂ ਬਿਜਲੀ ਨੂੰ ਦੇਣ ਦੇ ਵੱਡੇ ਵੱਡੇ ਦਾਅਵੇ ਤਾਂ ਕੀਤੇ ਗਏ ਸੀ, ਪਰ ਉਹਨਾਂ ਨੂੰ ਹੁਣ ਬਿਜਲੀ ਵੀ ਪੂਰੀ ਨਹੀਂ ਮਿਲ ਰਹੀ। ਉਹਨਾਂ ਕਿਹਾ ਕਿ ਜੇਕਰ ਕੱਲ ਤੱਕ ਕਿਸਾਨਾਂ ਨੂੰ ਬਿਜਲੀ ਪੂਰੀ ਨਾ ਮਿਲੀ ਤਾਂ ਕੱਲ ਨੂੰ ਜ਼ਿਲ੍ਹੇ ਦੇ ਸਾਰੇ ਬਿਜਲੀ ਘਰਾਂ ਦਾ ਘਿਰਾਓ ਕੀਤਾ ਜਾਵੇਗਾ।
ਭਰਾ ਜੀ, ਪ੍ਰਧਾਨ ਬੀਕੇਯੂ ਉਗਰਾਹਾਂ।
ਕਿਹੜੇ ਵਿਸ਼ੇ 'ਚ ਅੱਜ ਆ ਨਾਅਰੇਬਾਜ਼ੀ ਕੀਤੀ ਗਈ?
ਇਹ ਬਿਜਲੀ ਨਹੀਂ ਆ ਰਹੀ, ਬਹੁਤ ਜ਼ਿਆਦਾ ਖਰਾਬ ਕਰ ਰਹੀ ਬਿਜਲੀ ਜੀ। 8 ਘੰਟਿਆਂ ਦੇ ਬਿਜਲੀ ਦੇਵਾਂਗੇ ਤੇ 1 ਘੰਟਾ ਬੱਤੀ ਆਈ ਆ। ਝੋਨਾ ਜਿਹੜਾ ਉਹ ਅੱਧਿਓਂ ਬਾਹਲਾ ਜਿਹੜਾ ਸੁੱਕ ਗਿਆ, ਕਿਸੇ ਦਾ ਚਿੱਕੜ ਸੁੱਕ ਗਿਆ, ਬਹੁਤ ਬੁਰੀ ਹਾਲਤ ਆ। ਬਹੁਤ ਜ਼ਿਆਦਾ ਸਰਕਾਰ ਜਿਹੜੀ ਆ ਖਰਾਬ ਕਰਨ ਦੀ bijli board.
ਕਿੰਨੇ ਕੁ ਦਿਨਾਂ ਤੋਂ ਪਰੇਸ਼ਾਨੀ ਆ ਰਹੀ ਬਿਜਲੀ?
ਇਹ ਬੜੇ ਦਿਨਾਂ ਤੋਂ ਆ ਰਹੀ ਜੀ, ਕੋਈ ਬਹਾਨਾ ਹੀ ਭਾਲਦੇ ਕਿ ਡੂਮਣੀ ਵਾਲੇ ਫੀਡਰ ਦਾ ਤਾਂ ਫਾਲਟ ਹੀ ਨਹੀਂ ਨਿਕਲਦਾ ਜੀ। ਸਭਰਾ ਤੋਂ ਬੋਲ ਰਹੇ ਆ, ਡੂਮਣੀ ਵਾਲਾ ਇੱਕ ਫੀਡਰ ਆ, ਉਹ ਤੁਹਾਨੂੰ ਦੱਸਿਆ ਵੀ ਫਾਲਟ ਦਾ ਹੀ ਬਾਦਸ਼ਾਹ ਬਣਿਆ ਪਿਆ ਜੀ। ਜਦੋਂ ਵੇਖੀਏ ਫਾਲਟ ਹੀ ਹੁੰਦਾ ਉਹਦੇ ਵਿੱਚ। ਹੋਰ ਵੀ ਕੋਈ ਵੀ ਫੀਡਰ ਚੱਜ ਨਾਲ ਨਹੀਂ ਚੱਲ ਰਿਹਾ ਜੀ। ਬੱਤੀ ਪਿੱਛੋਂ ਆ ਨਹੀਂ ਰਹੀ ਜੀ, 1 ਘੰਟਾ ਬੱਤੀ ਆਈ, 8 ਘੰਟੇ ਕਹਿੰਦੇ ਬੱਤੀ ਦੇਵਾਂਗੇ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਕਰਦੇ ਆ ਜੀ ਅਸੀਂ, ਬਸ ਸਾਡਾ ਜਿਹੜਾ ਫੈਸਲਾ ਇਹੋ ਹੀ ਆ ਜੀ, ਕੱਲ੍ਹ ਤੱਕ ਬਿਜਲੀ ਨਹੀਂ ਆਉਂਦੀ, ਕੱਲ੍ਹ ਨੂੰ ਅਸੀਂ ਜਿੰਨੇ ਬਿਜਲੀ ਘਰ ਹੈ ਤਰਨਤਾਰਨ ਜ਼ਿਲ੍ਹੇ ਦੇ ਸਾਰੇ ਅਸੀਂ ਧਰਨੇ ਲਾ ਕੇ ਭਰ ਦਿੰਦੇ ਹਾਂ ਜੀ। ਅਸੀਂ ਫਿਰ ਕੀ ਕਰਨਾ, ਜਦੋਂ ਸਾਡਾ ਫਸਲ ਹੀ ਨਹੀਂ ਬਾਹਰ ਹੋਣੀ ਤੇ ਅਸੀਂ ਘਰੇ ਉੱਥੇ ਪੈਲੀਆਂ ਖੇਤਾਂ 'ਚ ਕੀ ਕਰਨਾ? ਅਸੀਂ ਸਾਰਾ ਪਿੰਡ ਇਕੱਠੇ ਕਰਕੇ ਤੇ ਸਾਰੇ ਬਿਜਲੀ ਘਰ ਜਿਹੜੇ ਉਹ ਭਰ ਦਿੰਦੇ ਆ ਜੀ, ਧਰਨੇ ਲਾ ਦੇ।
ਕਿੰਨੀ ਬਿਜਲੀ ਜਿਹੜੀ ਤੁਹਾਨੂੰ ਮਿਲ ਰਹੀ ਹੈ?
1 ਘੰਟਾ ਮਿਲ ਰਿਹਾ ਜੀ, 8 ਘੰਟੇ ਸਰਕਾਰ ਕਹਿੰਦੀ ਦੇਵਾਂਗੇ। ਨਹਿਰੀ ਪਾਣੀ ਜਿਹੜਾ ਵਾ ਉਹਦਾ ਕੋਈ ਪ੍ਰਬੰਧ ਨਹੀਂ ਹੋਇਆ ਜੀ, ਸਾਡੇ ਖਾਲ ਨਹੀਂ ਬਣੇ, ਬੁਰੀ ਹਾਲਤ ਆ। ਪਾਣੀ ਉਹ ਜਿੱਥੇ ਕਿਤੇ ਹੈਗਾ ਉੱਥੋਂ ਬੈਠੇ ਉਹ ਏਸੀ ਰੂਮਾਂ 'ਚ ਕਹਿ ਦਿੰਦੇ ਆ ਜੀ ਇੰਨਾ ਨਹਿਰੀ ਪਾਣੀ ਛੱਡ ਦਿੱਤਾ, ਇੰਨੀ ਬਿਜਲੀ ਛੱਡ ਦਿੱਤੀ। ਬਿਜਲੀ ਸਾਡੇ ਕੋਲੇ ਵਾਧੂ ਹੈ ਜੀ, ਬਿਜਲੀ ਅਸੀਂ ਬਹੁਤ ਜ਼ਿਆਦਾ ਖਰੀਦ ਲਈ ਆ, ਉਹ ਪਤਾ ਨਹੀਂ ਕਿੱਥੇ ਗਈ ਜਿਹੜੀ ਖਰੀਦੀ। ਬਿਲਕੁਲ ਬਾਹਰ ਆ ਖੇਤਾਂ ਜਾ ਕੇ ਵੇਖੋ ਜੀ, ਤੁਸੀਂ ਪੱਤਰਕਾਰ ਜੇ, ਕਰੋ ਮੁਆਇਨਾ, ਜੇ ਕਿਸੇ ਵੀ ਝੋਨੇ 'ਚ ਪਾਣੀ ਮਿਲ ਜੇ ਤੇ ਮੈਨੂੰ ਕਹਿ ਦਿਓ, ਜਿਹੜਾ ਹੈਗਾ ਥੋੜ੍ਹਾ ਬਹੁਤਾ ਉਹ ਡੱਡੀਆਂ ਪੀ ਗਈਆਂ।
ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ?
ਬਹੁਤ ਮੁਸ਼ਕਲ ਆ ਜੀ, ਬੁਰੀ ਹਾਲਤ ਆ ਜੀ। ਜਦੋਂ ਪਾਣੀ ਨਹੀਂ ਹੈਗਾ, ਬਿਜਲੀ ਨਹੀਂ ਹੈਗੀ ਤੇ ਮੁਸ਼ਕਲ ਇਹਦੋਂ ਵੱਡੀ ਹੋਰ ਮੁਸ਼ਕਲ ਕੀ ਹੋਣੀ ਹੈ।
ਕਰਮਜੀਤ ਸਿੰਘ ਜੀ, ਭਾਰਤੀ kisan union ਏਕਤਾ ਉਗਰਾਹਾਂ ਪੱਟੀ ਬਲਾਕ ਜਨਰਲ ਸਕੱਤਰ।
ਅੱਜ ਪਿੰਡ ਸਭਰਾ ਦੇ ਜਿਹੜਾ ਬਿਜਲੀ ਘਰ ਦੇ ਵਿੱਚ ਉਹ ਨਾਅਰੇਬਾਜ਼ੀ ਕੀਤੀ ਗਈ, ਕਿਹੜੇ ਵਿਸ਼ੇ 'ਤੇ?
ਨਾਅਰੇਬਾਜ਼ੀ ਵੀਰ ਜੀ, ਬਿਜਲੀ ਨਹੀਂ ਆ ਰਹੀ। 15 ਤਰੀਕ ਨੂੰ ਸਰਕਾਰ ਨੇ ਆਖਿਆ ਵੀ ਬਿਜਲੀ ਅਸੀਂ 8 ਘੰਟੇ ਲਗਾਤਾਰ ਨਿਰੰਤਰ ਦੇਵਾਂਗੇ। ਮੇਰੇ ਖਿਆਲ ਅੱਜ 18 ਤਰੀਕ ਆ, 3-4 ਦਿਨ ਹੀ ਇਸ ਗੱਲ ਨੂੰ ਹੋਏ ਆ। ਬਿਜਲੀ ਝੋਨੇ ਅਜੇ ਸਿਰਫ ਕਿਸਾਨਾਂ ਨੇ ਲਾਉਣੇ ਸ਼ੁਰੂ ਕੀਤੇ ਆ ਤੇ ਬਿਜਲੀ ਦਾ ਹਾਲ ਹੈ 1 ਘੰਟਾ 1.5 ਘੰਟਾ ਕੋਈ ਫੀਡਰ ਚੱਲ ਰਿਹਾ। ਸਾਡੇ ਇਸ ਪੱਟੀ ਸਭਰਾ ਦੇ ਵਿੱਚ 10 ਫੀਡਰ, ਤਕਰੀਬਨ 10 ਹੀ ਫੀਡਰ ਕੋਈ ਵੀ ਨਹੀਂ ਚੱਲ ਰਿਹਾ ਜੀ। 10 ਫੀਡਰਾਂ ਤੋਂ ਰਾਤ ਜਿਹੜੇ ਫੀਡਰ 8 ਵਜੇ ਚੱਲਣੇ ਸੀ, ਉਹ ਰਾਤ ਪਾਵਰ ਕੱਟ ਆ ਗਈ, ਸਾਰੀ ਰਾਤ ਨਹੀਂ ਚੱਲੇ ਜੀ। ਤੇ ਜੇ ਬਿਜਲੀ ਨਾ ਸਾਨੂੰ ਮਿਲੂਗੀ ਤੇ ਝੋਨਾ ਅਸੀਂ ਕਾਹਦੇ ਨਾਲ ਲਾਉਣਾ? ਤੇ ਜਿਹੜਾ ਕਿਸਾਨ ਆ ਉਹ ਫਸਲ ਸਿਰ ਤੇ ਹੁੰਦਾ। ਜੇ ਸਰਕਾਰ ਦੀ ਫਸਲ ਨਾ, ਕਿਸਾਨ ਦੀ ਫਸਲ ਨਾ ਹੋਈ ਤੇ ਕਿਸਾਨ ਫਿਰ ਫਾਹੇ ਲਊਗਾ, ਕੀ ਕਰੂਗਾ ਜੀ?
ਕਿਸ ਤਰ੍ਹਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਸਾਨਾਂ ਨੂੰ?
ਮੁਸ਼ਕਲਾਂ ਜੀ, ਜਦੋਂ ਬਿਜਲੀ ਨਹੀਂ ਹੈਗੀ, ਪੱਠੇ ਸੁੱਕਣਗੇ, ਝੋਨਾ ਨਹੀਂ ਲੱਗੂਗਾ। ਇਹੋ ਤੇ 4 ਦਿਨ ਝੋਨੇ ਲੱਗਣ ਦੇ ਆ। ਅਸੀਂ ਤਾਂ ਇਹੋ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਅਸੀਂ ਸੁਣਦੇ ਹਾਂ ਵੀਡੀਓ 'ਚ ਭਗਵੰਤ ਮਾਨ ਜੀ ਕਹਿੰਦੇ ਸੀ ਵੀ ਅਸੀਂ ਕਿੰਨੇ ਕਰੋੜਾਂ ਦੀ, ਸੌਆਂ ਕਰੋੜਾਂ ਦੀ, ਹਜ਼ਾਰਾਂ ਕਰੋੜਾਂ ਦੀ ਬਿਜਲੀ ਵੇਚ ਚੁੱਕੇ ਹਾਂ। ਚਲੋ ਜੇ ਵੇਚ ਚੁੱਕੇ ਆ ਤੇ ਜੇ ਹੁਣ ਮੁਸ਼ਕਲ ਆਉਂਦੀ ਆ, ਕੋਈ ਬਿਜਲੀ ਦਾ ਲੋਡ ਵੱਧਦਾ ਤੇ ਉਹ ਬਿਜਲੀ ਵਾਪਸ ਖਰੀਦੋ। ਖਰੀਦ ਕੇ ਕੋਈ 10-20 ਦਿਨ ਜਿੰਨਾ ਚਿਰ ਬਾਰਿਸ਼ ਨਹੀਂ ਹੁੰਦੀ, ਉਨਾ ਚਿਰ ਬਿਜਲੀ ਪੰਜਾਬ ਨੂੰ ਦਿੱਤੀ ਜਾਵੇ। ਕੋਈ ਬਾਰਿਸ਼ ਚਲੋ ਹੋਰ ਹਫ਼ਤਾ ਜਾਂ 2 ਹਫ਼ਤੇ ਦੇ ਵਿੱਚ ਹੋ ਜਾਊਗੀ। ਇਹਨਾਂ ਦਾ ਕੰਮ ਸਰਕਾਰ ਕਰ ਹੀ ਸਕਦੀ ਹੈ ਨਾ।
ਕੀ ਮੰਗ ਕਰੋਗੇ ਉਹਨਾਂ?
ਮੰਗ ਹੈ ਜੀ ਬਿਜਲੀ ਨਿਰੰਤਰ ਦਿੱਤੀ ਜਾਵੇ। ਬਿਜਲੀ 8 ਘੰਟੇ, ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰਾਂ ਕਹਿੰਦੀਆਂ ਵੀ 8 ਘੰਟੇ ਨਿਰੰਤਰ ਦੇਣੀ ਦਿੱਤੀ ਜਾਵੇ, ਫਿਰ ਹੀ ਝੋਨਾ ਪਲੇਗਾ।
ਮੇਰਾ ਜੀ ਜਤਿੰਦਰ ਸਿੰਘ ਬੱਗਾ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ?
ਕਹਿਣਾ ਕਿ ਤੁਹਾਡੇ ਸਾਹਮਣੇ ਸਾਰੇ ਕਿਸਾਨ ਇਕੱਠੇ ਹੋਏ ਆ ਜੀ, ਬੱਤੀ ਦਾ ਬਹੁਤ ਬੁਰਾ ਹਾਲ ਆ। ਭਗਵੰਤ ਮਾਨ ਕਹਿੰਦਾ ਵੀ 10 ਘੰਟੇ ਬੱਤੀ ਦੇਵਾਂਗੇ ਤੇ 10 ਦੇ ਮਗਰ ਉਹਨਾਂ ਜ਼ੀਰੋ ਲਾ ਲਈ ਆ ਤੇ 1 ਘੰਟਾ ਹੀ ਆਉਂਦੀ ਆ। ਇੰਨਾ ਬੁਰਾ ਹਾਲ ਆ ਜੇ ਸਟਾਫ ਦਾ ਵਾ। ਵੱਡਾ ਪਿੰਡ ਸਭਰਾ, 9 ਫੀਡਰ 10 ਫੀਡਰ ਆ ਇੱਥੇ, ਸਾਰਿਆਂ ਨੂੰ ਪਤਾ ਵਾ। ਇੱਕ ਲਾਈਨਮੈਨ ਆ ਸਰਕਾਰੀ, ਉਹ ਵੀ ਵਿਚਾਰੇ ਕੋਈ ਕਿਤੇ ਜਾਂਦਾ, ਕੋਈ ਕਿਤੇ, ਤਿੰਨ ਤਿੰਨ ਦਿਨ ਇੱਥੇ ਫਾਲਟ ਨਹੀਂ ਨਿਕਲਦਾ।
ਉਹ ਵੀ ਚਾਹ ਬਣਾਉਂਦੇ ਆ।
ਕਈ ਬਿਜਲੀ ਘਰੇ ਸਿਫਾਰਸ਼ੀ ਲਾਈਨਮੈਨ ਜਿਹੜੇ 9-9 10-10 ਲੱਗੇ ਆ, ਇੱਥੇ ਇੱਕੋ ਲਾਈਨਮੈਨ, ਐਡਾ ਵੱਡਾ ਪਿੰਡ ਆ, 10 15 ਪਿੰਡਾਂ ਨੂੰ ਇਹਦੀ ਹੱਦ ਲੱਗਦੀ ਆ। ਕੱਲ ਪਰਸੋਂ ਦਾ ਤਾਂ 3 ਦਿਨ ਹੋ ਗਏ, ਬੱਤੀ ਦਾ ਇੰਨਾ ਬੁਰਾ ਹਾਲ ਆ, 1 ਮਿੰਟ ਚੱਲਦੀ ਆ, 10 ਮਿੰਟ ਤੇ ਫੇਰ ਬੰਦ ਹੋ ਜਾਂਦੀ ਆ ਜੀ। ਕਿਸਾਨਾਂ ਨੇ ਝੋਨਾ ਲਾਉਣਾ ਤੇ ਭਗਵੰਤ ਮਾਨ ਕਹਿੰਦਾ ਵੀ ਬੱਤੀ ਮੈਂ ਬਾਹਰ ਕਰੋੜਾਂ ਦੀ ਵੇਚਤੀ। ਅਸੀਂ ਆਨੇ ਵੀ ਕਰੋੜਾਂ ਨਹੀਂ ਲੱਖਾਂ ਦੀ, ਤੇ ਇੱਧਰ ਲੈ ਆਓ, ਆਪਣੇ ਆਪ ਚਲਾ ਲਓ। ਇੰਨਾ ਬੁਰਾ ਹਾਲ ਆ, ਲੋਕਾਂ ਦੇ ਝੋਨੇ ਜਿਹੜੇ ਸ਼ੁਰੂ ਕੀਤੇ ਵਿੱਚੇ ਸੁੱਕ ਗਏ ਆ, ਲੇਬਰ ਸਾਰੀ ਵਿਹਲੀ ਬੈਠੀ ਆ। ਇਸ ਕਰਕੇ ਬੱਤੀ ਜੇ ਨਾ ਆਉਣ ਕਰਕੇ ਸਾਰਾ ਲੋਕ ਹੀ ਵਿਹਲੇ ਹੋ ਚੁੱਕੇ ਆ ਜੀ।
ਕੀ ਮੰਗ ਕਰੋਗੇ ਨਾ?
ਮੰਗ ਸਰਕਾਰ ਨੂੰ ਇਹੋ ਬੇਨਤੀ ਆ ਵੀ ਕਿਸਾਨਾਂ ਦੀ ਮੰਗ ਸੁਣੀ ਜਾਵੇ, ਛੇਤੀ ਤੋਂ ਛੇਤੀ ਬਿਜਲੀ ਦੀ ਸਪਲਾਈ ਪੂਰੀ ਕੀਤੀ ਜਾਵੇ, ਨਹੀਂ ਤੇ ਅਸੀਂ ਵੱਡਾ ਸੰਘਰਸ਼ ਚਲਾਵਾਂਗੇ।
ਸਿੰਘ ਹੈ ਜੀ।
ਕਿਹੜੀ ਪੋਸਟ ਬਿਜਲੀ ਦਾ?
ਆਰਟੀਐਮ ਦੀ ਇੱਥੇ ਜੀ।
ਕੀ ਮਸਲਾ ਕਿਸਾਨਾਂ ਦਾ ਕਹਿਣਾ ਕਿ ਬਿਜਲੀ ਨਹੀਂ ਹੈਗੀ?
ਕਿਸਾਨ ਵੀਰ ਜੀ ਆਏ ਜੀ, ਇਹਨਾਂ ਨੂੰ ਬਿਜਲੀ ਘੱਟ ਮਿਲੀ ਆ ਜੀ। ਉਹ ਬਿਜਲੀ ਜਿੱਦਾਂ ਵੀਰ ਕਹਿ ਰਹੇ ਆ ਕਿ ਟੁੱਟ ਟੁੱਟ ਕੇ ਆਉਂਦੀ ਆ, 10 ਮਿੰਟ ਆ ਗਈ, 5 ਮਿੰਟ ਆ ਗਈ, ਜਿੱਥੇ 8 ਘੰਟੇ ਥਾਂ ਕਹਿੰਦੇ ਘੰਟਾ ਮਿਲੀ ਆ। ਉਹ ਵੀਰ ਜੀ ਕੋਈ ਉੱਪਰੋਂ ਪ੍ਰੋਬਲਮ ਕੋਈ ਇਹ ਮਿਲ ਗਈ ਪਟਿਆਲੇ, ਉਹ ਸਾਡੇ ਅਫਸਰ ਸਾਹਿਬਾਨ ਹੀ ਦੱਸਣਗੇ ਵੀਰ ਜੀ ਕੀ ਆ ਪ੍ਰੋਬਲਮ ਆ, ਕੀ ਨਹੀਂ ਆ ਜੀ। ਹਾਂ, ਅਸੀਂ ਤਾਂ ਜੋ ਵੀਰ ਜੀ ਮੈਸੇਜ ਆ, ਉਹ ਹੁਕਮ ਆਉਂਦਾ, ਉਹਦਾ ਪਾਲਣਾ ਕਰਦੇ ਆ ਇੱਥੇ ਤਾਂ ਕਰਕੇ।
ਕਿਸਾਨਾਂ ਦਾ ਦੋਸ਼ ਹੈ ਕਿ ਜਾਣਬੁੱਝ ਕੇ ਬਿਜਲੀ।
ਨਹੀਂ ਨਹੀਂ ਵੀਰ ਜੀ, ਇਹ ਤੁਸੀਂ ਮੈਂ ਸਾਡੇ ਅਫਸਰ ਸਾਹਿਬਾਨ ਨੂੰ ਪੁੱਛ ਲਿਓ, ਸਾਰਾ ਰਿਕਾਰਡ ਇੱਥੇ ਲਿਖਿਆ ਜੀ।
ਹਾਂਜੀ।
ਜਿੰਨਾ ਕਿਸੇ ਇੱਥੇ ਬਿਜਲੀ ਜਿੰਨੇ ਮੈਸੇਜ ਆਏ ਆ, ਕਿੱਦਾਂ ਚਲਾਉਣੀ, ਕਿੱਦਾਂ ਬੰਦ ਕਰਨੀ, ਸਾਰਾ ਰਿਕਾਰਡ ਆ ਭਾਜੀ। ਜਾਣ ਬੁੱਝ ਕੇ ਕੁਛ ਵੀ ਨਹੀਂ ਆ, ਵੇਖ ਲਓ ਇੱਥੇ ਜੋ ਵੀ ਮੈਸੇਜ ਆਉਂਦਾ ਵਾ ਉਹਦੇ ਮਤਲਬ ਕਿ ਅਕੋਰਡਿੰਗ ਅਸੀਂ ਚੱਲਦੇ ਹਾਂ ਜੀ।